ਤੇ ਆਹ ਦੋਨੇ ਗੋਲੀਆਂ ਤੇ ਆਹ ਚੱਕੋ, ਦੋਨੇ ਦੇਤੀਆਂ ਬਈ, ਠੀਕ ਆ। ਇਸ ਤਰੀਕੇ ਨਾਲ ਬਾਅਦ ਥੱਲੇ ਕਰ ਦੇਣੀਆਂ। ਤਿੰਨੇ ਸਿੱਟਣੀਆਂ ਇਸ ਸਾਲ ਦੀਆਂ ਪੱਠੀਆਂ, ਉਹ ਇਸ ਸਾਲ ਦੇ ਹੀ ਪੱਠੇ ਆ, ਠੀਕ ਆ। ਆਹ ਪਿਛਲਾ ਜਿਹੜਾ ਲੰਘ ਕੇ ਗਿਆ ਜਦੋਂ ਆਪਾਂ ਡਾਏ ਵੀ ਆ ਉਹ ਹਨਾ, ਤਿੰਨ ਪੱਠੇ ਪਏ ਆ, ਤਿੰਨੇ ਹੀ ਬਈ ਇਹ ਤਿੰਨਾਂ ਮਾਦੀਆਂ ਨੇ ਲਾ ਦੇਣੇ। ਕੀ ਲਿਆਉਣਾ
ਉਹ ਮਿਲਿਆ ਨਹੀਂ ਡੱਬਾ।
ਤੇ ਡੱਬੇ ਨਾਲ ਇੰਨਾ ਪੈ ਜੂ ਯਾਰ।
ਉਹ ਇਹ ਤਾਂ ਮੈਂ ਵੈਸੇ ਹੀ ਲੈ ਗਿਆ।
ਲੈ ਆਹ ਬਾਲਟੀ ਚੱਕ ਲਿਆ, ਵੈਸੇ ਦਾ ਕੀ ਮਤਲਬ। ਨੰਬਰ ਸਾਰਿਆਂ ਕੋਲ ਹੈਗਾ ਤਕਰੀਬਨ, ਠੀਕ ਆ। ਮੈਨੂੰ ਕਮੈਂਟ ਕਰ ਲਿਓ ਜਾਂ ਉੱਤੇ ਕਬੂਤਰ ਦੀ ਵੀਡੀਓ ਪਾ ਦਿਓ ਇੱਕ ਵਾਰੀ, ਕਿਹੜਾ ਨਹੀਂ ਗੁੜਕਦਾ ਹੈਗਾ ਕਬੂਤਰ ਹੀ ਆ ਨਾ, ਮੈਨੂੰ ਇਹ ਦੱਸ ਦਿਓ ਨਾ, ਕਬੂਤਰੀ ਦੇ ਐਕਸਪੈਰੀਮੈਂਟ ਕਰੀ ਜਾਇਓ, ਠੀਕ ਆ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਅੱਜ ਦੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਕੀ ਆ, ਵੀਡੀਓ ਸ਼ੁਰੂ ਦੇ ਵਿੱਚ ਆਪਾਂ ਜਿਹੜਾ ਅੱਜ ਸੱਪ ਕੱਢਣਾ, ਇੱਕ ਸੱਪ ਕਿਹੜਾ ਕੱਢਣਾ, ਸੱਪ ਏਦਾਂ ਬਾਈ ਵੀ ਬੜੇ ਦਿਨਾਂ ਦੇ ਮਤਲਬ ਆਪਾਂ ਨੂੰ ਮੈਸੇਜ ਕਮੈਂਟ ਕਈ ਕੁਛ ਆਉਂਦੇ ਸੀ ਹਨਾ ਕਿ ਬਾਈ ਯਾਰ ਜਿਹੜੇ ਆਪਾਂ ਜੋੜੇ 'ਚ ਤਾਂ ਆਪਾਂ ਲਾਉਂਦੇ ਆ, ਠੀਕ ਆ, ਜੋੜੇ ਲਾ ਦਈਦੇ ਆ, ਕਈ ਵੇਲੇ ਕਬੂਤਰ ਨਹੀਂ ਗੁੜਕਦੇ ਜਾਂ ਕਬੂਤਰੀਆਂ ਨਹੀਂ ਗੁੜਕਦੀਆਂ ਬਾਈ, ਉੱਤੇ ਵੀ ਗੱਲਾਂ ਬਾਤਾਂ ਕਰਾਂਗੇ, ਠੀਕ ਆ। ਅੱਜ ਨੁਕਤੇਬਾਜ਼ੀ ਚੱਲੂ ਬਾਈ ਹਨਾ, ਜਿਹੜੀਆਂ ਗੱਲ ਜਿਹੜੀਆਂ ਮੇਜਰ ਗੱਲਾਂ ਹੁੰਦੀਆਂ ਨਾ ਮੇਨ ਕਬੂਤਰਬਾਜ਼ੀ ਦੇ ਵਿੱਚ ਬਾਈ, ਉਹਨਾਂ ਤੇ ਗੱਲਾਂ ਕਰਾਂਗੇ ਅੱਜ। ਕਿਹੜੀਆਂ ਕਿਹੜੀਆਂ ਆਹ ਦਿਨਾਂ ਦੇ ਵਿੱਚ ਜ਼ਰੂਰੀ ਆ, ਕਿਹੜਾ ਦਾਣਾ ਪਾਉਣਾ ਜ਼ਰੂਰੀ ਆ, ਕਿਹੜੀ ਮੈਡੀਸਨ ਵਰਤਣੀ ਜ਼ਰੂਰੀ ਆ ਵੀ ਜਿਹੜੀ ਸਿਆਲਾਂ ਨੂੰ ਕਬੂਤਰ ਪਾਣੀ ਤੇ ਨਾ ਜਾਣ, ਖੂਨ ਦੀ ਕਮੀ ਨਾ ਆਵੇ, ਕਿਹੜੀ ਦਵਾਈ ਵਰਤਣੀ ਆ, ਠੀਕ ਆ, ਪ੍ਰੋਟੀਨ ਜਾਂ ਕੈਲਸ਼ੀਅਮ, ਹਰ ਇੱਕ ਤਰ੍ਹਾਂ ਦੀ ਮਤਲਬ ਕੋਈ ਵੀ ਇੱਦਾਂ ਦੀ ਪ੍ਰੋਬਲਮ ਨਾ ਆਵੇ, ਉਹ ਕੀ ਆਪਾਂ ਆਹ ਦਿਨਾਂ ਦੇ ਵਿੱਚ ਦਾਣਾ ਜਾਂ ਕਿਹੜੀ ਮੈਡੀਸਨ ਵਰਤ ਸਕਦੇ ਆ, ਕੀ ਕਰਨਾ ਚਾਹੀਦਾ ਕਬੂਤਰਾਂ ਨੂੰ, ਕਿਹੜਾ ਪਾਣੀ ਗਰਮ ਲਾ ਸਕਦੇ ਆ। ਅੱਜ ਇਸ ਮੁੱਦੇ ਤੇ ਸਾਰੀਆਂ ਗੱਲਾਂ ਹੋਣਗੀਆਂ। ਤੇ ਆਜੋ ਮਿਲਦੇ ਆ ਬਾਈ ਵੀਡੀਓ ਸ਼ੁਰੂ ਕਰਕੇ, ਪਹਿਲਾਂ ਲਾਈਏ ਕੱਪੜਾ, ਧੁੱਪ ਲੱਗੇ ਮਾੜੀ ਮੋਟੀ, ਤੇ ਮਿਲਦੇ ਆ ਬਾਈ ਉਸ ਤੋਂ ਬਾਅਦ ਚ। ਲੋ ਬਾਬਿਓ ਆਹ ਬੰਦੇ ਦੇ ਕੰਮ ਚੈੱਕ ਕਰੋ, ਠੀਕ ਆ। ਸਕੂਲ ਮਾਰਦਾ ਜਾਣ ਦਾ ਮਾਰਾ ਨਾ, ਕਦੀ ਜਾਣ ਕੇ ਖੰਗਣ ਲੱਗ ਪੈਂਦਾ ਸਵੇਰ ਨੂੰ, ਠੀਕ ਆ। ਫੇਰ ਕਹੂਗਾ ਮੈਨੂੰ ਉਲਟੀ ਆ ਜਾਣੀ, ਆਹ ਹੋ ਜਾਣੀ। ਹੁਣ ਮੂੰਹ ਨਹੀਂ ਮਿਲਾਉਂਦਾ, ਇੱਧਰ ਨੂੰ ਕਰ ਮੂੰਹ।
ਮੈਂ ਨਹੀਂ ਆਣਾ।
ਨਹੀਂ ਨਹੀਂ ਕਰ, ਸਕੂਲੇ ਕਿਉਂ ਨਹੀਂ ਗਿਆ ਅੱਜ? ਹੈਂ ਦੱਸ।
ਲੈ ਲਈ।
ਇਹ ਦੇਖ ਲਓ ਭਤੀਜੇ ਦੇ ਕੰਮ ਚੈੱਕ ਕਰ ਲਓ ਮੇਰੇ ਦੇ। ਸਵੇਰੇ ਹੀ ਆ ਕੇ ਬਾਈ ਮੇਰੀ ਨਾ ਲੱਤਾਂ ਖਿੱਚਣ ਲੱਗ ਪੈਂਦਾ, ਛੁੱਟੀ ਕਰਾ ਲਾ, ਛੁੱਟੀ ਕਰਾ ਲਾ। ਇਹਨੂੰ ਪਤਾ ਹੋਰ ਕਿਸੇ ਨੇ ਕਰਾਉਣੀ ਨਹੀਂ, ਠੀਕ ਆ, ਛੁੱਟੀ ਕਰਾ ਲਾ, ਛੁੱਟੀ ਕਰਾ ਲਾ, ਹੋਰ ਕੁਛ ਨਹੀਂ। ਮੈਂ ਕੱਲ੍ਹ ਨੂੰ ਪੱਕਾ ਜਾਊਂਗਾ, ਠੀਕ ਆ, ਤੇ ਅੱਜ ਪੱਕਾ ਇੱਕ ਦਿਨ ਛੁੱਟੀ ਕਰਾ ਲਾ ਬਸ, ਅੱਜ ਦੀ ਦਿਹਾੜੀ ਛੁੱਟੀ ਕਰਾ ਲਾ।
ਮੈਂ ਕੱਲ ਮੈਂ ਕੱਲ ਦਾ ਵੇਖਿਆ ਨਹੀਂ।
ਤੇ ਲੋ ਬਾਬੇ ਦੋ ਹੀ ਕੈਪਸੂਲ ਰਹਿ ਗਏ ਆ, ਠੀਕ ਆ, ਮੱਛੀ ਵਾਲੇ ਜਿਹੜੇ ਹੁੰਦੇ ਹਨਾ। ਤੇ ਅੱਜ ਆਹ ਦਿੰਨੇ ਬਾਈ ਉਹਨਾਂ ਦੋਨਾਂ ਕਬੂਤਰਾਂ ਨੂੰ ਜਿਹੜੇ ਫੋਕੇ ਆਂਡੇ ਲਵਾਉਂਦੇ ਸੀ ਹਨਾ, ਤੇ ਨਾਲ ਇਹਨਾਂ ਨੂੰ ਆਹ ਦੇ ਦਿੰਨੇ ਆ ਦੋ ਕੈਪਸੂਲ ਬਾਈ। ਬਾਕੀ ਹੈ ਨਹੀਂ ਮਾਦੀਆਂ ਵਾਲੀ, ਮੈਂ ਲਿਆਉਣਾ ਜਾ ਕੇ ਹੁਣੇ, ਮੈਡੀਕਲ ਖੋਲਦੀ ਨਾ, ਤੇ ਆਪਣੇ ਨਾਲ ਹੀ ਹੈਗੀ, ਮਤਲਬ ਨਾਲ ਦੇ ਪਿੰਡ ਹੈਗੀ, ਮਿਲੀ ਜਾਣਾ ਪਿੰਡ ਨਾਲ ਹੀ, ਇਹ ਸੋਰੀ ਸੰਗਤਪੁਰ, ਉੱਥੋਂ ਮਿਲ ਜਾਂਦੇ ਬਾਈ। ਤੇ ਆਹ ਪਹਿਲਾਂ ਇਹਨਾਂ ਨੂੰ ਤਾਂ ਦਈਏ ਜਿਹੜੇ ਦੋ ਹੈਗੇ ਆ। ਤੇ ਲੋ ਬਾਬਿਓ ਇਹਨਾਂ ਨੂੰ ਕੱਢੀਏ ਬਾਹਰ ਮਾੜਾ ਜਿਹਾ, ਠੰਡ ਜੀ ਮੰਨਣ ਡੇ ਕਬੂਤਰ ਅੰਦਰ, ਠੰਡ ਹੈਗੀ ਵੀ ਆ ਬਾਈ ਆਪਣੇ ਇੱਥੇ ਥੱਲੇ ਖੁੱਡਿਆਂ 'ਚ ਨਾ, ਕਿਉਂਕਿ ਉੱਪਰੋਂ ਸੇਕ ਸੂਕ ਘੱਟ ਹੀ ਪੈਂਦਾ, ਉੱਪਰ ਵੀ ਖੁੱਡੇ ਆ, ਉਹਦੇ ਕਰਕੇ ਠਰਦੇ ਆ ਬੜੇ ਜਿਹੇ ਖੁੱਡੇ ਹਨਾ। ਤੇ ਕੱਢ ਦਿੰਦੇ ਆ, ਧੁੱਪ ਧੁੱਪ ਲਵਾ ਦਿੰਦੇ ਆ ਬਸ। ਬਾਕੀ ਇਹ ਇੰਨੀ ਬਾਈ ਠੰਡ ਠੁੰਡ ਮੰਨਦੇ ਨਹੀਂ, ਆਪਣੇ ਦਿਲ 'ਚ ਹੀ ਵਹਿਮ ਹੁੰਦਾ ਵੀ ਕਿਤੇ ਠੰਡ ਠੁੰਡ ਨਾ ਲਵਾ ਲੈਣੇ ਜਾਂ ਕਿੱਦਾਂ ਵੀ ਹਨਾ, ਪਰ ਫਿਰ ਵੀ ਚਲੋ ਕੱਢ ਦਿੰਦੇ ਆ, ਛੋਟੇ ਬੱਚੇ ਆ ਵਿੱਚ ਹਨਾ।
ਲੋ ਜੀ ਬਾਬੇ, ਉਹ ਕੱਢਤੇ ਬੱਚੇ ਹਨਾ, ਧੁੱਪੇ ਮਾਦੀਆਂ ਮੂਦੀਆਂ ਇੱਥੇ ਧੁੱਪ ਧੁੱਪ ਸੇਕਣਗੀਆਂ ਤੇ ਆਪੀ ਸੈੱਟ ਹੋ ਜਾਣੀਆਂ ਹਨਾ। ਤੇ ਠੰਡ ਠੁੰਡ ਜੇ ਬੰਦੇ ਮੁੰਦੇ ਹੁਣ ਤੇ ਧੁੱਪੇ ਹੀ ਕੱਢੋ ਬਸ, ਦਵਾਈ ਦਵਾਈ ਦੇਣ ਨੂੰ ਬਾਈ, ਐਦਾਂ ਧੁੱਪੇ ਛੱਡੋ, ਆਪੇ ਹੀ ਜਾਨਵਰ ਸੈੱਟ ਹੋ ਜਾਂਦੇ ਆ। ਐ ਕੈੜੇ ਕੂੜੇ ਜਿਹੇ ਹੋ ਜਾਣਾ ਹੁਣੀ ਧੁੱਪ ਸੇਕ ਕੇ ਵਧੀਆ। ਹਾਂਜੀ ਬਾਬਿਓ, ਲਓ ਵੀ ਇਹ ਗੁਰਦਾਸ ਮਾਨ ਬਣਿਆ ਫਿਰਦਾ ਹੈ। ਹੋਰ ਹਰਵਿੰਦਰ ਕਿੱਦਾਂ ਫੇ, ਕੀ ਬਣਾਇਆ ਅੱਜ?
ਬਾ ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਭ ਤੋਂ ਪਹਿਲਾਂ
ਸਾਰਿਆਂ ਨੂੰ ਮੈਂ ਪਹਿਲਾਂ ਬੁਲਾ ਲਈ ਆ। ਤੇ ਕੀ ਬੁਲਾਇਆ ਤੂੰ?
ਮੇਰੀ ਰਹਿੰਦੀ ਸੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ, ਪਹਿਲਾਂ ਤੂੰ ਸਤਿ ਸ੍ਰੀ ਅਕਾਲ ਕਿਹਾ। ਹਾਂ, ਤੇ ਆਇਆ ਫਿਰ ਕਰੀਏ ਸ਼ੁਰੂ ਕੰਮ। ਤੇ ਹਰਵਿੰਦਰ ਆ ਬੱਚੇ ਚੱਕਣੇ ਆਪਾਂ, ਤੇਰੀ ਜ਼ਿੰਮੇਵਾਰੀ ਆ।
ਓਕੇ, ਸਾਰੇ
ਆ ਤਿੰਨੇ ਹੀ ਬੱਚੇ ਆ, ਦੋ ਨਾਲ ਰਹਿਣ ਦੀ ਕਿਡਨੈਪਿੰਗ ਕਰਨੀ ਆ ਬਸ।
ਕਿਡਨੈਪਿੰਗ ਕਰਨੀ ਆ
ਤਿੰਨੇ ਬੱਚੇ ਚੱਕ ਕੇ ਲਿਆ ਚੱਲ। ਲਓ ਬਾਬੇ ਦੇਖਦੇ ਆ ਫੜਦਾ ਕਿ ਨਹੀਂ।
ਜਿਹੜੇ ਹੁਣੀ ਗਏ, ਜਿਹੜੇ ਹੁਣੀ ਗਏ ਆ ਯਾਰ।
ਲਿਆ। ਆਹੋ ਆਹੋ,
ਇੱਕ ਤਾਂ ਚੱਪਲ ਨਾ ਸਮੁੰਦਰੀ ਜਹਾਜ਼ ਦੇ ਮੂੰਹ ਵਰਗੀ।
ਉਹ ਪਾਲਾ ਚੱਪਲ, ਬਿੱਠਾਂ ਲੱਗ ਜਾਣੀ ਤੇਰੇ ਪੈਰਾਂ ਨੂੰ, ਫੇਰ ਕਹੇਗਾ ਬਿੱਠਾਂ ਲੱਗ ਗਈਆਂ।
ਓ ਯਾਰ ਪੈਰ ਟੈਟ ਹੋਇਆ ਪਿੱਛੇ ਲੱਗੇ ਨੱਟ ਹੁੰਦਾ। ਕੋਈ ਨਹੀਂ,
ਚੱਲ ਫਿਰ, ਮਤਲਬ ਬੰਦੇ ਨੇ ਪੂਰਾ ਧਾਰ ਲਿਆ ਵੀ ਹੁਣ ਮੈਂ ਕਬੂਤਰ ਬਾਈ ਬਣਨਾ ਹੀ ਆ।
ਕਿਹੜਾ ਸੀ ਇਹਨਾਂ ਚੋਂ?
ਚੱਲ ਚੱਲ ਲਿਆ ਫੜ ਕੇ।
ਪੰਜ ਆ। ਕਿਹੜਾ ਕਿਹੜਾ ਸੀ?
ਵੱਡੇ ਨਹੀਂ ਮੈਂ ਤੈਨੂੰ ਹੁਣੇ ਦਿਖਾਏ ਵੀ ਤਿੰਨ ਜਿਹੜੇ ਛੋਟੇ ਆ ਉਹ ਫੜ ਲਿਆ।
ਅੱਛਾ ਛੋਟੇ ਆ ਮੇਰਾ
ਦੇਖਦੇ ਆ ਬਾਬੇ ਉਹ ਕੀ ਚੰਨ ਚਾੜਦਾ। ਲਾਈਵ ਵੀ ਚੱਲੂ ਕੰਮ, ਤੁਸੀਂ ਵੀ ਦੇਖਿਓ ਕੀ ਚੰਨ ਚਾੜਦਾ ਹਨਾ। ਕਿਉਂਕਿ ਜਿਹੜੇ ਆਪਣੇ ਦੂਜੇ ਕਬੂਤਰ ਆ ਨਾ ਦੋਨੇ ਹੀ, ਉਹ ਵੀ ਪੱਠਿਆਂ ਵਰਗੇ ਆ। ਚੱਲ ਆ ਇੱਕ ਤਾਂ ਵੱਡਾ ਬਾਹਰ ਹੀ ਬਹਿ ਗਿਆ ਨਾ।
ਸੱਜਣਾ।
ਲੈ ਫੜ ਲਿਆ, ਫੜਨ ਦਾ ਤਰੀਕਾ ਦੇਖੋ, ਕਹੇ ਕੱਲ ਸਿਖਾਇਆ ਵੀ ਇਦਾਂ ਨਹੀਂ ਇਦਾਂ ਫੜਨਾ।
ਇੱਕ ਮਿੰਟ ਚਲੋ। ਹਾਂ
ਲੈ ਆਹ ਦੇਖੋ ਵੀ ਕਬੂਤਰ ਫੜਦਾ। ਵਾਹ ਜੀ ਵਾਹ, ਕੀ ਬਾਤ ਹੈ। ਉਹ ਲਿਆ ਲਿਆ ਦੂਜੇ ਵੀ, ਬੂਹਾ ਬੰਦ ਕਰਕੇ ਜਾਈ ਅੰਦਰੋਂ, ਤਾਰ ਮੂਹਰੇ ਕਰ ਦੇ।
ਆ ਮੇਰਾ ਪੁੱਤ, ਜੇ ਕੁੰਡੀ ਲਾਈ ਮੈਂ ਤਾਂ ਮੋਬਾਈਲ ਵੀ ਹੈ ਨਹੀਂ ਖੇਡਣ ਨੂੰ।
ਆ ਬਾਈ ਇਹਦੇ ਸੁੱਕ ਗਿਆ ਬੱਚੇ ਦੇ ਹਨਾ, ਤੇ ਡਿੱਗ ਜੂਗਾ ਇੱਕ ਦੋ ਵਾਰੀ ਹੋਰ। ਇਹਨੂੰ ਮੈਂ ਇੱਕ ਵਾਰੀ ਫੇਰ ਦੇ ਦਿੰਦਾ ਅੱਜ ਟੈਰਾਮਾਈਸਿਨ ਦਾ ਪਾਊਡਰ। ਬਹੁਤ ਜਲਦੀ ਝੜਦੇ ਬਾਈ ਦਾਣੇ ਦੂਣੇ, ਦੇ ਲਓ ਸੁੱਕ ਗਿਆ ਬਾਈ। ਉੱਪਰ ਵਾਲਾ ਤਾਂ ਝੜ ਕੇ ਡਿੱਗਣ ਵਾਲਾ ਵੀ ਆ, ਬਸ ਸੁੱਕ ਹੀ ਗਿਆ ਪੂਰਾ। ਆਹ ਦੇਖੋ ਇਹਦਾ ਅੱਜ ਭਲਕੇ ਡਿੱਗਿਆ ਲੈ, ਤੇ ਦੂਜਾ ਵੀ ਸੁੱਕ ਚੱਲਾ ਦੇਖੋ ਪੂਰਾ ਹੀ। ਦੇ ਨਹੀਂ ਹੋਇਆ ਨਾ, ਇੱਕ ਦੋ ਵਾਰੀ ਦਿੱਤਾ, ਜੇ ਦੋ ਤਿੰਨ ਵਾਰੀ ਲਗਾਤਾਰ ਦੇ ਹੋਇਆ ਹੁੰਦਾ ਨਾ ਤੇ ਹੁਣ ਨੂੰ ਬਾਈ ਸੁੱਕ ਜਾਣਾ ਸੀ ਇਹ। ਤੇ ਇਹਨਾਂ ਨੂੰ ਬਾਈ ਇੱਧਰ ਸ਼ਿਫਟ ਕਰ ਦਿੰਦੇ ਬੱਚਿਆਂ ਨੂੰ, ਠੀਕ ਆ। ਤੇ ਹੱਥੀਂ ਪਾਣੀ ਪੂਣੀ ਪਿਲਾ ਦਾਂਗੇ, ਕੋਈ ਚੱਕਰ ਨਹੀਂ, ਦੋ ਤਿੰਨ ਦਿਨ। ਜੇ ਦਾਣਾ ਵੀ ਦੇਣਾ ਹੋਵੇ ਤੇ ਦਾਣਾ ਵੀ ਦੇ ਦਾਂਗੇ, ਪਰ ਖਾਂਦੇ ਆ। ਲਿਆ ਮੈਨੂੰ ਲੱਗਦਾ ਇੱਕ ਅੱਧਾ ਹੋਰ ਫੜ ਲਿਆ ਆ। ਆ ਜਾ ਆ ਜਾ ਚੰਨਣ ਚਿਰਾਗ, ਲੈ ਦੂਜਾ ਹੀ ਫੜ ਕੇ ਲਿਆ।
ਆ ਮੇਰਾ ਸ਼ੇਰ
ਇਹਦੇ ਵੀ ਸੀਗਾ, ਇਹਦੇ ਵੀ ਸੁੱਕ ਗਿਆ ਬਾਈ ਨੱਕ ਤੇ, ਠੀਕ ਆ। ਇਹ ਬੱਚਾ ਆਪਣਾ ਜਿਹੜੀ ਆਪਣੀ ਬੜਲੇ ਵਾਲੀ ਆ ਨਾ, ਉਹਦੀ ਜਿਹੜੀ ਦਾਦੀ ਆ, ਇਹ ਉਹਦਾ ਪੁੱਤ ਆ। ਬੜਲੇ ਵਾਲੀ ਦੀ ਮਤਲਬ ਮਾਂ ਜਿਹੜੀ ਆ ਨਾ, ਉਹਦਾ ਭਾਈ ਭੈਣ ਆ। ਬੜਲੇ ਵਾਲੀ ਦੀ ਮਾਂ ਦਾ ਭਾਈ ਭੈਣ ਆ ਇਹ। ਚੱਲ ਵੀ ਸ਼ੇਰਾ ਤੂੰ ਵੀ। ਇਹਨਾਂ ਨੂੰ ਮੈਂ ਹਲਕਾ ਹਲਕਾ ਇਹਦੇ ਤਾਂ ਰੰਗ ਲਾਉਂਗਾ ਬਾਈ, ਠੀਕ ਆ। ਜਿਹੜੇ ਆਪਣੇ ਬੜਲੇ ਬੁੜਲੇ ਵਾਲੀ ਦੇ ਆ ਨਾ, ਉਹਨਾਂ ਤੇ ਤਿੰਨਾਂ ਚਾਰਾਂ ਦੇ ਇੱਦਾਂ ਰੰਗ ਲਾ ਦਿੰਦੇ, ਜਿਹੜੇ ਇਕੱਠੇ ਇਕੱਠੇ ਆ ਨਾ, ਮਾੜਾ ਮਾੜਾ ਰੰਗ ਲਾ ਦਾਂਗੇ ਕਿਤੇ ਜਿਹੜਾ, ਕਿਉਂਕਿ ਇਹਨਾਂ ਨੇ ਹੁਣ ਰੰਗ ਸਾਫ਼ ਕਰਨਾ ਬਾਈ, ਬੱਚੇ ਜ਼ਿਆਦਾ ਵਿੱਚ ਪਤਾ ਨਹੀਂ ਲੱਗਣਾ ਫਿਰ ਆਪਾਂ ਨੂੰ, ਠੀਕ ਆ। ਤੇ ਆਇਆ ਕਿ ਨਹੀਂ? ਲਿਆ ਵੀ ਦੂਜਾ ਵੀ,
ਆ ਗਿਆ, ਆ ਗਿਆ।
ਆ ਜਾ ਆ ਜਾ ਆ ਜਾ।
ਤੇ ਆਹ ਬਾਈ ਦੇਖੋ ਜਮਾਂ ਹੀ ਇਹ ਮਤਲਬ ਜਿਹੜਾ ਆਪਾਂ ਦੂਜਾ ਲਾਇਆ ਸੀ ਇਹਦਾ ਬੜਲੇ ਵਾਲੀ ਦਾ ਜੋੜਾ ਆ, ਉਹਦੇ ਪਿਓ ਦਾ ਜਿਹੜਾ ਪੁੱਤ ਸੀਗਾ, ਮਤਲਬ ਬੜਲੇ ਵਾਲੀ ਦਾ ਭਰਾ ਹੀ ਲਾ ਲਓ, ਪਰ ਮਾਵਾਂ ਚੇਂਜ ਸੀ ਉਹਨਾਂ ਦੀਆਂ। ਓਏ ਹੋਏ ਹੋਏ ਬਾਈ ਅੱਖ ਦੇਖੋ, ਇਹ ਆਪਣੇ ਕੁਛ ਕੁ ਜੋੜੇ ਆ ਜਿਹੜੇ ਇਦਾਂ ਦੀਆਂ ਅੱਖਾਂ ਕੱਢਦੇ ਬਾਈ। ਆਹ ਦੇਖੋ ਜਿਹੜਾ ਆਪਣਾ ਵੱਡਾ Kabutar ਹੈ ਨਾ, ਉਹਦੇ ਪੱਠੇ ਜਿਹੜੇ ਆਪਾਂ ਲਾਉਂਦੇ ਆ ਇਦਾਂ ਮਤਲਬ ਬੜਲੇ ਵਾਲੀ ਨਾਲ, ਜਾਂ ਮਤਲਬ ਆਪਣੀ ਇੱਕ ਸੰਗਤਪੁਰ ਬਾਜੀ ਜਿੱਤੀ ਸੀ ਉਹਦੇ ਨਾਲ, ਉਹ ਬਾਈ ਇਦਾਂ ਦੀਆਂ ਅੱਖਾਂ ਕੱਢਦੇ ਦੀ ਇੱਕ ਅੱਖ ਦੇਖੋ। ਇਹ ਰੁਕ ਜਾ, ਰੁਕ ਪੁੱਤ, ਕਲੀਅਰ ਨਹੀਂ ਕਰਨ ਡਿਆ। ਤੇ ਚੱਲ ਚੱਲ ਸ਼ੇਰਾ। ਇਹ ਆਪਣੇ ਕੋਲ ਹੋ ਗਏ ਬਾਈ ਤਿੰਨ ਬੱਚੇ। ਆ ਮਿੱਟੀ ਮੁੱਟੀ ਪਾਈ ਦੇਖ ਲਓ ਦੋ ਤਿੰਨਾਂ ਦਿਨਾਂ 'ਚ ਕੀ ਬਣ ਗਿਆ ਹਨਾ। ਪਰਸੋਂ ਹੀ ਪਾਈ ਆਪਾਂ ਮਿੱਟੀ ਵਿੱਚ, ਅੱਧੀ ਕੁ ਤਾਂ ਡਾਹ ਡੂ ਦਿੱਤੀ ਇਹਨਾਂ ਨੇ, ਸਾਈਡਾਂ ਨੂੰ ਲੱਗ ਗਈ ਆ ਕੇ। ਤੇ ਆਪਣੇ ਕੋਲ ਤਿੰਨ ਬੱਚੇ ਹੋ ਗਏ ਬਾਈ। ਕਿਹੜੇ ਕਿਹੜੇ ਆ? ਇੱਕ ਆ ਬੈਠਾ ਜਿਹੜਾ ਹਨਾ ਇੱਕ, ਤੇ ਦੂਜਾ ਦੂਜਾ ਆ ਬੈਠਾ ਬਾਈ ਆਹ ਵਾਲਾ, ਦੋ, ਤੀਜਾ ਆਪਣੇ ਢਾਂਗੀ ਲੱਗਾ ਜਿਹੜਾ ਉਹ ਪਰਾਂ ਬੈਠਾ ਸਿਰੇ ਤੇ। ਉਹਦਾ ਬਾਈ ਜਮਾ ਜ਼ਹਿਰ ਹੀ ਆ ਨਾ, ਪੂਰਾ ਜ਼ਹਿਰ ਸਮਝੋ, ਅੱਤੇ ਹੀ ਕਰਾਉਂਦਾ ਪੂਰੀ। ਤੇ ਆ ਜਿਹੜੀ ਆ ਬੜਲੇ ਵਾਲੀ ਦੀ ਮਾਸੀ, ਜਿਹੜੀ ਬੜਲੇ ਵਾਲੀ ਦੀ ਮਾਂ ਆ ਨਾ, ਉਹਦੀ ਭੈਣ ਆ ਸਗੀ ਬਾਈ ਇਹ। ਲੋ ਬਾਬਿਓ ਜਿਹੜੀ ਆਹ ਦਵਾਈਆਂ ਸੀ ਹਨਾ, ਮੈਨੂੰ ਕਈ ਬਾਈ ਕਹਿੰਦੇ ਯਾਰ ਪਹੁੰਚਾ ਦਿਓ ਜਿਹੜੀ ਆਪਾਂ ਆਂਡਿਆਂ ਤੋਂ ਬਣਾਈ। ਬਾਈ ਵੇਖੋ ਲਾਈਵ ਵੀਡੀਓ ਬਣਾਈ ਆ, ਠੀਕ ਆ, ਤੁਹਾਨੂੰ ਦੱਸਿਆ ਵੀ ਆ ਵੀ ਕਿੱਦਾਂ ਵੀਡੀਓ ਆਪਾਂ ਦਵਾਈ ਬਣਾਉਣੀ ਕਿੱਦਾਂ ਹਨਾ, ਤੁਸੀਂ ਆਪ ਹੀ ਬਣਾ ਲਓ। ਮੈਨੂੰ ਬਾਈ ਸਾਰੇ ਇਹ ਕੀ ਕਹਿੰਦੇ ਬਾਈ ਕਿੰਨੇ ਪੈਸੇ ਆ ਤੂੰ ਦੱਸ ਦੇ, ਅਸੀਂ ਤੈਨੂੰ ਪੈਸੇ ਪਾ ਦਿੰਦੇ। ਬਾਈ ਗੱਲ ਪੈਸਿਆਂ ਦੀ ਨਹੀਂ, ਗੱਲ ਟਾਈਮ ਦੀ, ਠੀਕ ਆ। ਬਾਕੀ ਕੋਈ ਚੱਕਰ ਨਹੀਂ ਵੀ ਜੇ ਤੁਸੀਂ ਕਰਦੇ ਹੀ ਆ, ਠੀਕ ਆ, ਜੋ ਖਰਚਾ ਆਉਂਦਾ ਮੈਨੂੰ ਉਸ ਚੀਜ਼ ਦਾ ਵੀ ਨਹੀਂ ਰੌਲਾ ਹੈਗਾ, ਮੈਂ ਬਣਾ ਵੀ ਦਊਂਗਾ, ਕੋਈ ਚੱਕਰ ਨਹੀਂ, ਪਰ ਲੈਣ ਤੁਹਾਨੂੰ ਆਪ ਆਉਣੀਆਂ ਚਾਹੀਦੀਆਂ ਬਾਈ, ਫਿਰ ਠੀਕ ਆ, ਆਉਣਾ ਪੈਣਾ ਆ। ਇਹ ਨਾ ਕਿ ਉਹ ਵੀ ਮੈਨੂੰ ਭੇਜ ਦੇ, ਬੱਸੇ ਭੇਜ ਦੇ ਜਾਂ ਉਹ ਭੇਜ ਦੇ। ਜਿਹੜੇ ਬਾਈ ਨੂੰ ਦਵਾਈ ਚਾਹੀਦੀ ਆ ਉਹ ਮੇਰੇ ਤੋਂ ਘਰੋਂ ਆ ਕੇ ਲਿਜਾ ਸਕਦਾ ਬਾਈ, ਠੀਕ ਆ। ਤੇ ਜੋ ਖਰਚਾ ਆਊਗਾ ਉਹ ਫਿਰ ਆਪਾਂ ਕਰ ਲਾਂਗੇ, ਕਿਉਂਕਿ ਠੀਕ ਆ ਉੱਦਾਂ ਹੁਣ ਜੇ ਇੱਕ ਅੱਧੇ ਨੂੰ ਦੇਣੀਆਂ ਹੋਣ ਤਾਂ ਬਾਈ ਮੈਂ ਇੱਚੋਂ ਹੀ ਦੇ ਸਕਦਾ। ਹੁਣ ਜੇ ਜਿੰਨੇ ਬਾਈ ਘੱਟੋ ਘੱਟ ਨਹੀਂ ਚਾਲੀ ਪੰਜਾਹ ਬੰਦੇ ਆ ਜਿਹੜੇ ਆਪਾਂ ਨੂੰ ਇਹ ਮੈਸੇਜ ਕਰਦੇ ਪਏ ਬਾਈ ਵੀ ਆਪਾਂ ਨੂੰ ਚਾਹੀਦੀਆਂ, ਠੀਕ ਆ। ਤੇ ਬਾਈ ਐਨੀਆਂ ਦਾ ਤੁਹਾਨੂੰ ਪਤਾ ਫਿਰ ਬਣਾ ਕੇ ਔਨ the spot ਦੇ ਵੀ ਨਹੀਂ ਹੋਣੀਆਂ, ਆਪਾਂ ਇਕੱਠੀਆਂ ਬਣਾਵਾਂਗੇ ਤੇ ਉਸ ਹਿਸਾਬ ਨਾਲ ਜੋ ਖਰਚਾ ਆਊਗਾ ਫਿਰ ਆਪਾਂ ਕਰ ਲਾਂਗੇ, ਠੀਕ ਆ। ਆਹ ਦੇਖੋ ਅੱਬਲ ਤੇ ਮੈਂ ਕਹਿੰਦਾ ਬਾਈ ਤੁਹਾਨੂੰ ਦੱਸੀਆਂ ਹੋਈਆਂ ਮੈਂ ਬਣਾਉਣੀਆਂ, ਤੁਸੀਂ ਆਪ ਬਣਾਓ ਯਾਰ, ਠੀਕ ਆ। ਆਪ ਬਣਾਓਗੇ ਤਾਂ ਬਾਈ ਸਿੱਖੋਗੇ, ਇੱਕ ਵਾਰੀ ਲੈ ਜਾਓਗੇ ਬਾਅਦ ਚੋਂ ਫਿਰ ਵੀ ਤਾਂ ਪ੍ਰੋਬਲਮ ਹੋਣੀ ਆ। ਵੀਡੀਓ ਪਾਈ ਆ ਬਾਈ, ਆਪ ਸਿੱਖੋ, ਮੈਨੂੰ ਪੈਸੇ ਦੇਣ ਨਾਲੋਂ ਆਪ ਸਿੱਖੋ ਸਗੋਂ। ਜਿਹੜੀ ਮੈਂ ਗੱਲ ਦੱਸਦਾ ਹੁੰਦਾ ਬਾਈ, ਆਪ ਸਿੱਖਣ 'ਚ ਤੁਹਾਨੂੰ ਫਾਇਦਾ ਆ, ਕੱਲ੍ਹ ਨੂੰ ਵੀ ਤੁਹਾਡੇ ਕੰਮ ਆ ਜਾਣੀ ਆ। ਤੇ ਮੈਂ ਹੁਣ ਦੇਣਾ ਬਾਈ ਇਹਨਾਂ ਨੂੰ ਕਬੂਤਰਾਂ ਨੂੰ, ਕਿਉਂਕਿ ਆਂਡੇ ਲਾਉਣ ਡਿਆ ਐਦਾਂ ਮੇਰੇ ਤੋਂ ਸਵੇਰੇ ਸ਼ਾਮ ਨਹੀਂ ਦੇ ਹੁੰਦੀ, ਇੰਨਾ ਟਾਈਮ ਨਹੀਂ ਲੱਗਦਾ। ਤੇ ਮੈਂ ਦੋ ਦੇਣਾ ਬਾਈ, ਇੱਕ ਛੋਟੀ ਇੱਕ ਵੱਡੀ, ਦੋ ਗੋਲੀਆਂ ਦੇ ਰਿਹਾ ਬਾਈ ਉਹਨਾਂ ਨੂੰ, ਠੀਕ ਆ। ਜਿੰਨੀਆਂ ਵੀ ਮਾਦੀਆਂ ਬੰਦ ਹੋਈਆਂ ਜਾਂ ਨਾ ਰਿਹਾ, ਦੋ ਇਕੱਠੀਆਂ ਦੇ ਰਿਹਾ, ਕੋਈ ਨੁਕਸਾਨ ਨਹੀਂ ਬਾਈ ਇਹਦਾ। ਆਰਗੈਨਿਕ ਇੱਕ ਹਿਸਾਬ ਦੀ ਦੇਸੀ ਆ, ਸਿਰਫ ਜੇ ਇਹਦੇ ਵਿੱਚ ਕੋਈ ਮੈਡੀਸਨ ਹਲਕੀ ਫੁਲਕੀ ਪਾਈ ਆ ਤੇ ਬਾਈ ਉਹ ਆਪਣੀ ਦੂਜੀ ਆ ਇਹ ਵਿਟਾਮਿਨ ਐਚ, ਠੀਕ ਆ। ਇੱਕ ਅੱਧੀ ਗੋਲੀ ਹੋਰ ਪਾਈ, ਉਹ ਤੁਹਾਨੂੰ ਦੱਸਿਆ ਹੀ ਆ ਮੈਂ ਕਿਹੜੀ ਕਿਹੜੀ। ਇੱਕ ਕੈਲਸ਼ੀਅਮ ਦੀਆਂ ਪਾਈਆਂ ਹੋਈਆਂ ਹਨਾ, ਕੈਲਸ਼ੀਅਮ ਵੀ ਚਲੋ ਠੀਕ ਆ ਨੋਰਮਲ 'ਚ ਹੀ ਆ ਜਾਂਦੀ, ਉਹ ਕੋਈ ਹਾਰਡ ਤਾਂ ਮੈਡੀਸਨ ਹੈ ਨਹੀਂ ਹਨਾ, ਕੈਲਸ਼ੀਅਮ ਦੀ ਪ੍ਰੋਬਲਮ ਕਰਕੇ ਹੀ ਆ। ਤੇ ਇਹ ਮੈਂ ਹੁਣ ਤੁਹਾਨੂੰ ਦੱਸ ਵੀ ਦਿੰਦਾ, ਮੈਂ ਦਿੰਨਾ ਤੁਹਾਡੇ ਸਾਹਮਣੇ ਦੇ ਦਿੰਦਾ, ਕੋਈ ਇਹ ਨਾ ਕਿਉਂ ਵੀ ਬਾਈ ਬਣਾ ਲਈਆਂ ਦਿੱਤੀਆਂ ਤਾਂ ਸਾਡੇ ਸਾਹਮਣੇ ਕਦੀ ਵੀ ਨਹੀਂ।
ਆਹ ਦੋ ਲੈ ਲਈਆਂ ਬਾਈ, ਦੇਖੋ, ਠੀਕ ਆ। ਦੋ ਗੋਲੀਆਂ ਤੁਹਾਡੇ ਸਾਹਮਣੇ ਆਪਣੇ ਵੱਡੇ ਕਬੂਤਰ ਨੂੰ ਦਊਂਗਾ ਮੈਂ। ਤੇ ਆਹ ਦੇਖੋ ਬਾਈ, ਦੋ ਗੋਲੀਆਂ, ਆਹ ਆਪਣਾ ਵੱਡਾ ਕਬੂਤਰ ਮੇਨ ਆ, ਠੀਕ ਆ। ਆਹ ਦੇਖ ਲਓ, ਚਿੱਟੀ ਕਾਲੀ ਅੱਖ ਦਾ ਹੀ ਕਹਿੰਦਾ ਉਹਨਾਂ ਬਾਈ, ਠੀਕ ਆ। ਆਹ ਚਿੱਟੀ ਤੇ ਆਹ ਕਾਲੀ, ਵੱਡਾ ਮੇਨ ਕਬੂਤਰ ਆ ਬਾਈ ਆਪਣਾ। ਤੇ ਆਹ ਦੋਨੇ ਗੋਲੀਆਂ ਤੇ ਆਹ ਚੱਕੋ, ਦੋਨੇ ਦੇਤੀਆਂ ਬਈ, ਠੀਕ ਆ। ਇਸ ਤਰੀਕੇ ਨਾਲ ਬਾਅਦ ਥੱਲੇ ਕਰ ਦੇਣੀਆਂ। ਸਾਰੇ ਕਬੂਤਰਾਂ ਨੂੰ ਦਊਂਗਾ ਬਾਈ, ਠੀਕ ਆ। ਬਾਕੀ ਵੀਡੀਓ ਵੱਡੀ ਹੋ ਜਾਣੀ ਜ਼ਿਆਦਾ ਇਸ ਕੰਮ ਦੇ ਵਿੱਚ ਹੀ, ਫਿਰ ਹੋਰ ਵੀ ਗੱਲਾਂ ਬਾਤਾਂ ਕਰਨੀਆਂ। ਤੇ ਇਹਨੂੰ ਤੁਹਾਡੇ ਸਾਹਮਣੇ ਦੇਤੀਆਂ, ਬਾਕੀਆਂ ਨੂੰ ਮੈਂ ਦੇ ਦਿੰਦਾ। ਕਰਦੇ ਬੰਦ ਨੂੰ। ਹਾਂ ਆਉਣਾ। ਤੇ ਜਿਹੜੀ ਬਾਈ ਆਪਣੀ ਬੜਲੇਬਾਜੀ ਜਿੱਤੀ ਸੀ ਨਾ, ਬੜਲੇ ਵਾਲੀ ਆ, ਉਹਦੀ ਭੈਣ ਆ, ਪਰ ਮਾਵਾਂ ਚੇਂਜ ਆ ਬਾਈ। ਇਹਦੀ ਮਾਂ ਵਾਸ਼ਿੰਗ ਮਸ਼ੀਨ ਜਿੱਤੀ ਸੀ। ਜਿਹੜੀ ਆਹ ਪੱਠੀ ਆ ਨਾ ਆਪਣੀ, ਇਹਦੀ ਮਾਂ ਵਾਸ਼ਿੰਗ ਮਸ਼ੀਨ ਜਿੱਤੀ ਸੀ ਤੇ ਨਾਰ ਆਪਣਾ ਉਹੀ ਬੜਲੇ ਵਾਲੀ ਦਾ ਪਿਓ, ਠੀਕ ਆ। ਇਹ ਬਾਈ ਆਪਾਂ ਜੋੜੇ ਲਾਉਣੀ ਮਾਦੀ। ਇਹਦਾ ਟਾਈਮ ਜਿਹੜਾ ਤੁਹਾਨੂੰ ਤਕਰੀਬਨ ਜਿਹੜੇ ਤਾਂ ਆਪਣੇ ਨਾਲ ਪੁਰਾਣੇ ਜੁੜੇ ਆ ਕਬੂਤਰ, ਐ ਕਬੂਤਰਬਾਜ਼ ਜਿੰਨੇ ਵੀ ਆਪਣੇ ਨਾਲ ਪੁਰਾਣੇ ਜੁੜੇ ਹੋਏ ਬੰਦੇ ਜਿੰਨੇ ਵੀ ਹਨਾ, ਉਹਨਾਂ ਨੂੰ ਤਾਂ ਬਾਈ ਪਤਾ ਕਿ ਇਹ ਕਬੂਤਰੀ ਕਿਹੜੀ ਆ। ਇਹ ਆਪਣਾ ਛੇ ਵਜੇ ਛੱਡ ਕੇ ਬਾਈ ਤੇ ਪੰਦਰਾਂ ਡਾਰਾਂ ਕਰਾਈਆਂ ਸੀ ਮੇਰੇ ਹਿਸਾਬ ਨਾਲ, ਤੇ ਲਗਾਤਾਰ ਬਾਈ ਇਹਨੇ ਦਸ ਡਾਰਾਂ ਆਪਣੇ ਕੋਲ ਛੇ ਤੋਂ ਸੱਤ ਵਜੇ ਦੀਆਂ ਰਾਤ ਦੀਆਂ ਕੀਤੀਆਂ, ਸ਼ਾਮਾਂ ਦੀਆਂ, ਸਵੇਰੇ ਛੇ ਵਜੇ ਛੱਡ ਕੇ ਫੁੱਲ ਗਰਮੀ 'ਚ, ਯਾਨੀ ਕਿ ਠੰਡੇ ਮੌਸਮ 'ਚ। ਤੇ ਇਸ ਕਰਕੇ ਇਹ ਮਾਦੀ ਮੈਂ ਰੋਕ ਲਈ ਸੀ ਬਾਈ, ਠੀਕ ਆ। ਤੇ ਇਹ ਮਾਦੀ ਆਪਾਂ ਲਾਵਾਂਗੇ ਬਾਈ, ਇਹ ਲਾਉਣੀ ਬਾਈ ਜਿਹੜਾ ਆਪਣੇ ਕੋਲ ਬੜਲੇ ਵਾਲੀ ਦਾ ਭਰਾ ਪਿਆ ਨਾ ਪੂਰਾ, ਠੀਕ ਆ, ਬੜਲੇ ਵਾਲੀ ਦਾ, ਜਿੱਦਾਂ ਮਾਦੀਆਂ ਨਾਲ ਤਾਂ ਆਪਾਂ ਉਹ ਬਲੱਡ ਲਾਇਆ, ਠੀਕ ਆ। ਕਬੂਤਰ ਦੀ ਆਪਾਂ ਲਾਉਂਦੇ ਸੀ ਪਹਿਲਾਂ ਵੱਡੇ ਕਬੂਤਰ ਦੇ ਜਿਹੜੇ ਪੱਠੇ ਸੀਗੇ, ਉਹ ਆਪਾਂ ਵਾ ਜਿਹੜੀ ਆਪਣੀ ਬੜਲੇ ਵਾਲੀ ਦੀ ਦਾਦੀ ਦੂਦੀ ਆ, ਉਹਦੀਆਂ ਪੱਠੀਆਂ ਨਾਲ ਲਾਉਂਦੇ ਸੀ ਹਨਾ। ਹੁਣ ਬਾਈ ਜਿਹੜਾ ਉਹਨਾਂ ਦਾ ਪੱਠਾ ਆ, ਉਹ ਆਪਾਂ ਆਪਣੇ ਜਿਹੜਾ ਆਹ ਚਿੱਟੀ ਕਾਲੀ ਅੱਖ ਵਾਲਾ ਵੱਡਾ ਕਬੂਤਰ ਆ, ਉਹਦੀ ਪੱਠੀ ਨਾਲ ਲਾਉਣਾ ਤੇ ਉਲਟ ਕਰਨਾ। ਹੁਣ ਆਪਾਂ ਉਹਦੇ ਪੱਠੇ ਇਹਦੀਆਂ ਪੱਠੀਆਂ ਨਾਲ ਲਾਉਣੇ ਆ, ਫੇਰ ਦੇਖਦੇ ਆ ਕੀ ਰਿਜ਼ਲਟ। ਇੱਕ ਆਪਣੇ ਕੋਲ ਆਹ ਪੱਠੀ ਪਈ ਬਾਈ, ਇਹ ਹੈਗੀ ਜਿਹੜੀ ਆਪਣੀ ਇੱਥੇ ਪਿੰਡ ਸ਼ੇਖੂਪੁਰਾ ਉੱਥੇ ਵਾਸ਼ਿੰਗ ਮਸ਼ੀਨ ਜਿੱਤੀ ਸੀ, ਉਹਦੀ ਪੱਠੀ ਆ। ਤੇ ਆ ਵੀ ਬਾਈ ਉਸੇ ਕਬੂਤਰ ਦੀ ਚਿੱਟੀ ਕਾਲੀ ਅੱਖ ਵਾਲੇ ਦੀ, ਪਰ ਇਹਦੇ ਨਾਲ ਬਾਈ ਕਬੂਤਰੀ ਹੋਰ ਲੱਗੀ ਆ। ਇਹਦੇ ਨਾਲ ਲੱਗੀ ਬਾਈ ਜਿਹੜੀ ਕਰੀਮਪੁਰ ਆਪਾਂ ਚੀਨਾ ਬੱਚਾ ਛੱਡਿਆ ਸੀ ਨਾ, ਉਹਦੀ ਮਾਂ ਲੱਗੀ ਆ ਪੱਠੀ ਨਾਲ। ਇਹ ਪੱਠੀ ਦੀ ਮਤਲਬ ਮਾਂ ਆ, ਉਹ ਕਬੂਤਰ ਨਾਲ ਲੱਗੀ ਸੀ, ਇਹ ਪੱਠੀ ਉਹ 'ਚੋਂ ਬਣੀ ਆ। ਇੱਕ ਇਹ ਪੱਠੀ ਆ ਬਾਈ, ਠੀਕ ਆ, ਆ ਇਹਦੇ ਪੱਲੇ ਆ। ਇਹਦਾ ਵੀ ਬਾਈ ਤਿੰਨ ਚਾਰ ਵਜੇ ਦਾ ਟਾਈਮ ਹੈਗਾ ਸੀ ਟਾਈਮਿੰਗ ਹਨਾ। ਇੱਕ ਬਾਈ ਇਹਦੀ ਸਖੀ ਭੈਣ ਆ ਹੋਰ ਇਸੇ ਕਬੂਤਰੀ ਦੀ, ਉਹ ਹੈਗੀ ਆ ਰਵਿੰਦਰ ਅੰਦਰ ਲਿਆ, ਚੱਲ ਪਿੱਛੇ ਲੈ ਜਾ। ਆ ਬਾਈ ਪੱਠੀ ਆ, ਠੀਕ ਆ। ਆ ਇਹਦੇ ਬਾਈ ਪੱਲੇ ਆ ਤੇ ਆ ਬਾਈ ਇਹਦੇ ਪੰਜੇ ਆ। ਤੇ ਇਹ ਬਾਈ ਆਪਾਂ ਲਾਵਾਂਗੇ, ਇਹ ਵੀ ਬਾਈ ਉੱਚੀ ਪਾਉਣੀ ਆ, ਠੀਕ ਆ। ਇਹ ਬਲੱਡ ਆਪਾਂ ਆਪਣੇ ਕੋਲ ਤਕਰੀਬਨ ਮਾਦੀਆਂ ਬਾਈ ਇੱਕ ਦੋ ਤਿੰਨ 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 ਮਾਦੀਆਂ ਜਿਹੜੀਆਂ ਆਪਣੇ ਕੋਲ ਉਸ ਕਬੂਤਰ ਦੀਆਂ ਐਤਕੀ ਜੋੜੇ ਲਾਉਣ ਵਾਲੀਆਂ ਪਈਆਂ, ਬਾਕੀ ਵੱਡੀਆਂ ਬਹੁਤ ਆ। ਇਹ ਮਤਲਬ ਇਸ ਸਾਲ ਦੀਆਂ ਪੱਠੀਆਂ ਆ ਜਿਹੜੀਆਂ ਆਪਾਂ ਉਹਦੇ ਨਾਲ ਲਾਉਣੀਆਂ ਹਨਾ। ਉਸੇ ਬਲੱਡ 'ਚ ਤਿੰਨੇ ਸਿੱਟਣੀਆਂ ਇਸ ਸਾਲ ਦੀਆਂ ਪੱਠੀਆਂ, ਉਹ ਇਸ ਸਾਲ ਦੇ ਹੀ ਪੱਠੇ ਆ, ਠੀਕ ਆ। ਆਹ ਪਿਛਲਾ ਜਿਹੜਾ ਲੰਘ ਕੇ ਗਿਆ ਜਦੋਂ ਆਪਾਂ ਡਾਏ ਵੀ ਆ ਉਹ ਹਨਾ, ਤਿੰਨ ਪੱਠੇ ਪਏ ਆ, ਤਿੰਨੇ ਹੀ ਬਈ ਇਹ ਤਿੰਨਾਂ ਮਾਦੀਆਂ ਨੇ ਲਾ ਦੇਣੇ ਆ, ਠੀਕ ਆ। ਜਿਹੜੀਆਂ ਵੱਡੀਆਂ ਮਾਦੀਆਂ ਪੁਰਾਣੀਆਂ ਬੁੱਢੀਆਂ ਪਰ ਰੁਕੀਆਂ ਹੋਈਆਂ ਉਹਦੀਆਂ ਪੱਠੀਆਂ ਪਹਿਲੀਆਂ ਪੰਜ ਪੰਜ ਚਾਰ ਚਾਰ ਸਾਲ ਪੁਰਾਣੀਆਂ ਹਨਾ, ਲਾ ਲਓ ਤੁਸੀਂ ਵੱਡੀ ਉਮਰ ਦੀਆਂ ਬੁੱਢੀਆਂ ਕਹੀ ਜਾਂਦਾ ਮੈਂ, ਪੰਜ ਪੰਜ ਛੇ ਛੇ ਸਾਲ ਦੀਆਂ ਹੋ ਗਈਆਂ ਹਨਾ। ਇੱਕ ਅੱਠ ਨੌ ਸਾਲ ਦੀ ਵੀ ਸੀ, ਉਹ ਗਵਾਲੀ ਬਾਈ, ਠੀਕ ਆ, ਉਹ ਗਵਾਚ ਗਈ ਆਪਣੀ। ਤੇ ਇੱਕ ਛੇ ਕੁ ਸਾਲ ਪੁਰਾਣੀ ਵੀ ਮਾਦੀ ਪਈ ਆ, ਉਹ ਵੀ ਹੈਗੀ ਆ, ਉਹ ਵੀ ਲਾ ਦਾਂਗੇ, ਕੋਈ ਚੱਕਰ ਨਹੀਂ। ਆਪਣੇ ਕੋਲ ਅੱਠ ਦਸ ਮਾਦੀਆਂ ਦੀਆਂ ਪਈਆਂ ਆ ਇਸ ਕਬੂਤਰ ਦੀਆਂ। ਤੇ ਆਇਓ ਫਿਰ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆਂ ਬਾਹਰ ਜਾ ਕੇ। ਲਓ ਬਾਬੇ ਉਹ ਦਾਣਾ ਦੂਣਾ ਪਾਈਏ ਨਾ, ਡੱਬਾ ਪਤਾ ਨੀ ਕਿੱਧਰ ਹਰਵਿੰਦਰ ਡੱਬਾ ਤਾਂ ਲਿਆ ਚੱਕ ਕੇ ਯਾਰ, ਇੱਥੇ ਬਾਹਰ ਹੋਣਾ ਕਿਤੇ ਦੇਖ ਕੇ ਆਈ। ਦਾਣਾ ਪਾਈਏ, ਮਿੰਟ ਮਾਰ ਜਰਾ ਹੈਂ, ਲਿਆ ਲਿਆ ਦਾਣਾ ਪਾਈਏ, ਟਾਈਮ ਬਹੁਤ ਹੋ ਗਿਆ ਆਪਣਾ। ਹੁਣ ਪਲਾਸੀ ਚੱਲਣ ਡਿਆ ਕੰਮ, ਆਪਾਂ ਵੀਡੀਓ ਵੀ ਸੇਵ ਕਰਨੀ ਆ। ਤੇ ਆਹ ਬੱਚੇ ਬਾਈ ਪਾਏ ਆ, ਇਹਨਾਂ ਨੂੰ ਤਕਰੀਬਨ ਹੱਤੀ ਦਾਣਾ ਦੇਣਾ ਪੈਣਾ ਆਪਾਂ ਨੂੰ। ਹੱਤੀ ਦਾਣਾ ਤੇ ਖਾ ਲੈਣਗੇ, ਪਾਣੀ ਪੂਣੀ ਦਾ ਚੱਕਰ ਆ ਨਾ। ਤੇ ਆ ਵੀ ਮਾਦੀਆਂ ਮੂਦੀਆਂ ਦਾ ਵੀ ਕੱਲ ਨੂੰ ਕਰਦੇ ਆ। ਤੇ ਨਰਾਂ 'ਚ ਆਪਾਂ ਵੱਡੇ ਦਾ ਹੁਣ ਚੇਤਾ ਰੱਖਣਾ ਪੈਣਾ ਵੀ ਵੱਡੇ ਨੂੰ ਗੋਲੀਆਂ ਦੇਤੀਆਂ ਤੇ ਬਾਕੀਆਂ ਨੂੰ ਮੈਂ ਦੇਣੀਆਂ। ਉਹ ਆਪਣਾ ਕਾਲੀਏ ਦਾ ਜੋੜਾ ਬਾਈ ਸਿਰਾ ਹੀ ਲੱਗ ਗਿਆ ਹਨਾ। ਉਹ ਆ ਜਾ ਲਿਆ ਹੁਣ। ਮੈਂ ਕਿਹਾ ਚਲੋ ਵੀਡੀਓ ਚੱਲਦੀ ਜੀ, ਦਾਣਾ ਦੂਣਾ ਪਾਉਂਦੇ ਆ ਕਬੂਤਰਾਂ ਨੂੰ ਤੇ, ਪਰ ਹੁਣ ਆਹ ਚੱਕੀ ਲਿਆਉਣਾ
ਉਹ ਮਿਲਿਆ ਨਹੀਂ ਡੱਬਾ।
ਤੇ ਡੱਬੇ ਨਾਲ ਇੰਨਾ ਪੈ ਜੂ ਯਾਰ।
ਓਏ ਇਹ ਤਾਂ ਮੈਂ ਵੈਸੇ ਹੀ ਲੈ ਗਿਆ।
ਲੈ ਆਹ ਬਾਲਟੀ ਚੱਕ ਲਿਆ, ਵੈਸੇ ਦਾ ਕੀ ਮਤਲਬ
ਓਏ ਬਾਹਰ ਪਏ ਹੋਏ ਸੀ, ਆਪਣਾ ਸਮਾਨ ਪਿਆ, ਮੈਂ ਕਿਹਾ ਲਿਆਵਾਂ, ਡੱਬਾ ਹੈ ਕਿੱਥੇ ਆ?
ਡੱਬਾ ਨਹੀਂ। ਆਹ ਦੇਖਿਓ ਬਾਬੇ, ਮੈਂ ਕਿਹਾ ਦਾਣਾ ਲਿਆਉਣ ਲਈ ਨਾ ਡੱਬਾ ਲੈ ਕੇ ਆ। ਆਹ ਚੈੱਕ ਕਰੋ ਵੀ ਆਹ ਦਾਣਾ ਇੰਨਾ ਪਾਉਣਾ ਇਹਨੇ,
ਓਏ ਇਹ ਤਾਂ ਮੇਰੀ ਡੱਪਲੀ ਆ।
ਡਬਲ ਹੀ ਨਹੀਂ ਆ।
ਡੱਬਾ ਹੈ, ਡੱਬਾ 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 ਤੁਸੀਂ ਲੁਕੋਇਆ ਹੋਇਆ ਵਾ।
ਦਿਮਾਗ ਚੈੱਕ ਕਰੋ ਬੰਦੇ ਦਾ ਇਹਦਾ। ਤੁਹਾਨੂੰ ਮੈਂ ਕੀ ਕਿਹਾ ਸੀ, ਇਹ ਬੰਦਾ ਝੂਠ ਮਾਰਦਾ ਪਰ ਫੜਿਆ ਜਾਂਦਾ ਮਿੰਟੋ ਮਿੰਟੀ।
ਡੱਬਾ ਤੁਸੀਂ ਲੁਕੋਇਆ ਹੋਇਆ ਵਾ।
ਅੱਛਾ ਤੂੰ ਕਹਿੰਦਾ ਵੀ ਡੱਬਾ ਮੇਰੇ ਕੋਲ ਆ ਹਨਾ, ਮੈਂ ਲਕੋਇਆ। ਚੱਲ ਬਾਹਰ, ਬਾਹਰ ਚੱਲ, ਦੇਖਦੇ ਕਿੱਥੇ।
ਡੱਬਾ ਤੁਸੀਂ ਲੁਕੋਇਆ।
ਚੱਲ ਬਾਹਰ, ਚੱਲ ਚੱਲ ਬਾਹਰ।
ਡੱਬਾ ਪੱਕਾ।
ਇੱਧਰ ਨਹੀਂ ਹੈਗਾ, ਇੱਧਰ ਬਾਹਰ ਚੱਲ, ਇੱਧਰ ਇੱਧਰ ਬਾਹਰ ਚੱਲ। ਲੱਭ ਦੇਖਾਂ ਮੈਂ ਕਿੱਥੇ ਆ, ਲੱਭ ਕਿੱਥੇ ਆ।
ਉਹ ਕੀ ਆ?
ਆਹ ਕੀ ਪਿਆ, ਆਹ ਕੀ ਪਿਆ?
ਕਿੱਥੇ ਆ? ਕਿਹੜਾ?
ਇਹ ਬੰਦਾ ਐਡਾ ਗੱਪੀ। ਉਹ ਡੱਬਾ ਹੁਣ ਵਿੱਚ ਬਣਾਉਣ ਦੇ ਲਿਆ, ਡੱਬਾ ਇੱਥੇ ਪਿਆ ਪੱਧਰੇ। ਮੈਂ ਜੋ ਇੱਧਰ ਦਾਣਾ ਪਾਇਆ ਸੀ ਨਾ, ਮੈਂ ਇੱਥੇ ਰੱਖ ਦਿੱਤਾ ਹਨਾ, ਤੇ ਮੈਨੂੰ ਪਤਾ ਸੀ ਮੈਂ ਉੱਥੋਂ ਸਾਹਮਣੇ ਦੇਖਦਾ ਸੀ। ਤੇ ਇਹ ਬੰਦਾ ਇੱਥੋਂ ਘੁੰਮ ਘੁੰਮ ਕੇ ਸਾਰੇ ਪਤਾ ਨਹੀਂ ਟੋਕਰੀ ਤੇ ਬਾਲਟੀ ਲੈ ਕੇ ਵੀ ਡੱਬਾ ਕਿਹੜਾ ਚਾਹੀਦਾ ਤੈਨੂੰ।
ਹੈਂ?
ਮੈਨੂੰ ਕੀ ਪਤਾ ਤੁਸੀਂ ਆਹ ਲੈਣਾ ਆ। ਇਹ ਤਾਂ ਕੌਲੀ ਹੀ ਆ, ਜਿੱਦਾਂ ਨਾ ਕੁਝ ਲਪੇਟਿਆ ਹੁੰਦਾ ਕੁਛ।
ਆਹੋ, ਆਹ ਲੈਣਾ ਆ। ਆਹੋ, ਇਦਾਂ ਹੀ ਆ ਜਾ ਹੁਣ।
ਓਕੇ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬੇ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਕੱਲ ਬਾਈ ਦਾ ਇੱਕ ਕਰਨ ਕਰਨ ਸਿੱਧੂ ਸਿੱਧੂ ਬਾਈ ਦਾ ਕਮੈਂਟ ਆਇਆ ਸੀਗਾ, ਵੀਰ ਜਦੋਂ ਕਬੂਤਰ ਉੱਡ ਕੇ ਆਉਂਦਾ ਵੀ ਮੂੰਹ ਪੱਟ ਕੇ ਬਹਿੰਦਾ ਹਨਾ, ਦੋ ਚਾਰ ਮਿੰਟ ਜਾਂ ਕਿੰਨੇ ਵੀ ਲਾ ਲਓ ਹਨਾ। ਬਾਈ ਇਹਦਾ ਪਤਾ ਕੀ ਚੱਕਰ ਆ, ਜਦੋਂ ਜਾਂ ਤਾਂ ਕਬੂਤਰ ਦੇ ਅੰਦਰ ਬੁਖਾਰ ਹੋਊਗਾ ਬਾਈ, ਠੀਕ ਆ, ਜਾਂ ਪੋਟਾ ਜਾਮ ਹੋਊਗਾ, ਕੋਈ ਨਾ ਕੋਈ ਇੱਦਾਂ ਦੀ ਕੋਈ ਨਾ ਕੋਈ ਚੱਕਰ ਹੋਊਗਾ, ਕਿਉਂਕਿ ਆਹ ਦਿਨਾਂ ਦੇ ਵਿੱਚ ਮੂੰਹ ਪੱਟਣਾ ਨਹੀਂ ਜ਼ਰੂਰੀ ਹੁੰਦਾ ਨਾ। ਬਾਕੀ ਮੈਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਦਾਣਾ ਕੀ ਪਾਉਂਦੇ ਆ, ਤੇ ਜਾਂ ਕੋਈ ਉੱਦਾਂ ਦੀ ਕੋਈ ਮੈਡੀਸਨ ਤਾਂ ਨਹੀਂ ਵਰਤਦੇ ਉਹਨੂੰ, ਜਾਂ ਪਾਣੀ ਤਾਂ ਨਹੀਂ ਲਾਉਂਦੇ, ਮੈਨੂੰ ਇਹ ਜ਼ਰੂਰ ਦੱਸਿਓ, ਠੀਕ ਆ। ਸੁੱਜਣ ਨੂੰ ਬਾਈ ਆਹ ਦਿਨਾਂ ਦੇ ਵਿੱਚ ਵੀ ਕਬੂਤਰ ਸੁੱਜ ਜਾਂਦੇ ਆ ਜੇ ਪਾਣੀ ਪੁੱਟ 'ਚ ਹੋਵੇ ਨਾ। ਕਈ ਵੇਲੇ ਆਪਾਂ ਕਬੂਤਰ ਡਾਉਂਦੇ ਆ ਡੇਲੀ, ਕੁੱਜੇ ਕੱਜੇ 'ਚੋਂ ਸਵੇਰ ਨੂੰ ਪਾਣੀ ਪੀਤਾ ਹੁੰਦਾ, ਉਹਦੇ ਨਾਲ ਵੀ ਕਬੂਤਰ ਸੁੱਜ ਜਾਂਦਾ। ਇੱਕ ਵਾਰੀ ਥੱਲਿਓ ਮਤਲਬ ਦੇਖ ਲਿਓ, ਚੈੱਕ ਕਰ ਲਿਓ, ਕਰੀ ਸੁੱਜਾ ਸੱਜਾ ਤਾਂ ਨਹੀਂ ਹੈਗਾ, ਉਹ ਵੀ ਚੱਕਰ ਕਰ ਲਾ, ਚੈੱਕ ਕਰਕੇ ਤੇ ਮੈਨੂੰ ਕਮੈਂਟ ਕਰ ਲਿਓ, ਫਿਰ ਮੈਂ ਜਵਾਬ ਦੇ ਦੂੰਗਾ ਤੁਹਾਨੂੰ। ਦਾਣਾ ਕੀ ਪਾਉਂਦੇ ਆ ਉਹ ਵੀ ਦੱਸ ਦਿਓ, ਤੇ ਕਬੂਤਰ ਰਾਤ ਨੂੰ ਜਦੋਂ ਆਪਾਂ ਡੋਨੇ ਸਵੇਰ ਨੂੰ ਵਿੱਚ ਰਾਤ ਨੂੰ ਖੁੱਡੇ 'ਚ ਪਾਣੀ ਤਾਂ ਨਹੀਂ ਛੱਡਦੇ, ਇਹ ਚੀਜ਼ ਜ਼ਰੂਰ ਦੱਸਿਓ ਮੈਨੂੰ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ, ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਚਿਰੀ ਮਾਰੀ ਆ ਕਰੇ ਹਨਾ, ਕਮੈਂਟ ਤਾਂ ਮੈਂ ਬਾਈ ਦੇ ਆਈਡੀ ਦਾ ਰੱਖਿਆ ਚਿੜੀ ਮਾਰੀ, ਚਿੜੀ ਮਾਰੀ, ਆਹੋ ਚਿਰੀ ਮਾਰੀ ਲਿਖਿਆ ਹੋਇਆ ਬਾਈ ਨੇ।
ਕੀ ਮਾਰੀ? ਚਿੜੀ ਮਾਰੀ?
ਤੇ ਬਾਈ ਕਹਿੰਦਾ ਸੀਗਾ ਕਿ ਬਾਈ ਬਾਜ਼ੀਆਂ ਵਾਲੀ ਕੋਈ ਘਰ ਦੀਆਂ ਬਾਜ਼ੀਆਂ ਬੂਜ਼ੀਆਂ ਵਾਸਤੇ ਮਤਲਬ ਕੋਈ ਖੇਡ ਪਾਣੀ ਦਾ ਦਿਓ। ਬਾਈ ਗਰਮੀਆਂ ਨੂੰ ਦੱਸਾਂਗੇ, ਆਹ ਦਿਨਾਂ 'ਚ ਤਾਂ ਬਾਈ ਲੋੜ ਹੀ ਨਹੀਂ। ਆਹ ਦਿਨਾਂ 'ਚ ਤਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਗਰਮ ਗੁਰਮ ਕਰਨ ਦਾ ਤਰੀਕਾ, ਉਹਨੇ ਹੀ ਗਰਮ ਕਰੋ ਤੇ ਬਾਈ ਉੱਡ ਜਾਂਦੇ ਆ ਕਬੂਤਰ, ਕੋਈ ਏਡਾ ਕੋਈ ਰੌਲਾ ਨਹੀਂ ਹੈਗਾ ਹਨਾ। ਤੇ ਇੱਕ ਬਾਈ ਹੋਰ ਕਹਿੰਦਾ ਸੀ, ਬਾਈ ਕਹਿੰਦਾ ਕਰੀਮਪੁਰ ਵਾਲੇ ਦੇ ਪਿਓ ਦੇ ਕਾਫੀ ਲੰਬ ਸਿਰੇ ਦੇ ਮਤਲਬ ਪਾਰਿਆ ਲੰਬੇ ਆ, ਤੇ ਚੀਨਾ ਵੀ ਬਹੁਤ ਵਧੀਆ ਖੁੱਡੇ ਦਾ ਸ਼ਾਨਦਾਰ ਕਬੂਤਰ ਆ। ਬਾਈ ਇਹ ਤੁਹਾਡੇ ਹੀ ਆਪਣੇ ਨਹੀਂ ਹੈਗੇ, ਠੀਕ ਆ, ਸਾਰੇ ਤੁਹਾਡੇ ਹੀ ਆ ਬਾਈ, ਤੁਹਾਡਾ ਪਿਆਰ ਮਿਲਦਾ ਇੰਨਾ ਹੀ ਬਹੁਤ ਆਪਾਂ ਨੂੰ, ਠੀਕ ਆ। ਜਾਨਵਰ ਜਿੰਨੇ ਵੀ ਬਾਈ ਤੁਹਾਡੇ ਹੀ ਆ, ਠੀਕ ਆ। ਬਾਈ ਆਪਣਾ ਕੁਲਦੀਪ ਕਾਕਾ, ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ, ਹਰੇਕ ਵੀਡੀਓ ਤੇ ਹੀ ਬਾਈ ਕਮੈਂਟ ਕਰਦਾ, ਇੰਨਾ ਪਿਆਰ ਦੇਣ ਲਈ ਬਾਈ ਦਿਲੋਂ ਧੰਨਵਾਦ ਆ ਤੁਹਾਡਾ ਹਨਾ। ਤੇ ਇੱਕ ਬਾਈ ਦੇ ਹੋਰ ਕਮੈਂਟ ਆਇਆ ਸੀਗਾ, ਗੇਮਰ ਆ ਬਾਈ, ਭਾਜੀ ਜਿੰਨੇ ਤੁਹਾਡੇ ਕੋਲ ਉੱਡਣ ਵਾਲੇ ਕਬੂਤਰ ਆ, ਸਾਡੇ ਕੋਲ ਤਾਂ ਜੋੜੇ ਵਾਲੇ ਇੰਨੇ ਕੁ ਆ ਹਨਾ, ਪੰਜ ਸੱਤ ਬੱਚੇ ਇੱਕ ਵੀ ਨਹੀਂ ਬਣਦਾ ਪਿਆ, ਪੰਜ ਸੱਤ ਜੋੜੇ ਹੈਗੇ ਬਾਈ ਕਹਿੰਦਾ ਹਨਾ, ਇੱਕ ਵੀ ਨਹੀਂ ਬਣਦਾ। ਬਾਈ ਦੇਖੋ ਮੈਂ ਪਹਿਲਾਂ ਵੀ ਦੱਸਿਆ, ਇੱਟ ਉੱਟ ਕੁੱਟ ਕੇ ਪਾਲਿਆ ਕਰੋ, ਠੀਕ ਆ। ਤੇ ਬੱਚੇ ਤਾਂ ਉੱਡਦੇ ਨਹੀਂ ਬਾਈ, ਸਲਾਬਾ ਨਾ ਹੋਵੇ ਖੁੱਡਿਆਂ 'ਚ, ਠੀਕ ਆ। ਰਾਤ ਨੂੰ ਬਲਬ ਨਾ ਛੱਡਦੇ ਹੋਵੋਗੇ, ਛੱਡਦੇ ਹੋਵੋ, ਤੇ ਚੌਲ ਨਾ ਨਾਲ ਪਾਉਂਦੇ ਹੋਵੋ। ਕਈ ਵੀਰਾਂ, ਇੱਕ ਬਾਈ ਦਾ ਮੈਨੂੰ ਕਮੈਂਟ ਹੋਰ ਆਇਆ ਸੀ, ਮੈਂ ਪਹਿਲਾਂ ਪੜ੍ਹਿਆ ਕਿ ਬਾਈ ਚੌਲ ਤੇ ਮੈਂ ਕਣਕ ਕੁਣਕ ਮਿਕਸ ਕੀਤੀ ਸੀ ਬਾਈ, ਹੁਣ ਚੌਲ ਚੌਲ ਖਾ ਲੈਂਦੇ ਕਣਕ ਨਹੀਂ ਬਾਈ, ਉਹਨਾਂ ਸੋਕਾ ਹੀ ਹੋਣਾ। ਚੌਲ ਤਾਂ ਆਪਾਂ ਵੈਸੇ ਪ੍ਰੋਟੀਨ ਵਾਸਤੇ ਜਾਂ ਵੱਡੇ ਜੋੜਿਆਂ ਨੂੰ ਐਵੇਂ ਦਸ ਪੰਦਰਾਂ ਇੱਦਾਂ ਸਿੱਟਦੀ ਦੇਈਦਾ, ਮਤਲਬ ਲਾ ਲਓ ਵੀ ਜੇ ਤੀਹ ਪੈਂਤੀ ਕਬੂਤਰਾਂ ਤੇ ਇੱਦਾਂ ਮੈਂ ਛੋਟੀ ਜਿਹੀ ਮੁੱਠ ਭਰੀ ਤੇ ਤਾਂ ਸਿੱਟ ਦਿੱਤੀ ਬਾਈ, ਠੀਕ ਆ। ਇੰਨਾ ਕੁ ਆਪਾਂ ਪਾ ਸਕਦੇ ਹਾਂ। ਜੇ ਆਪਾਂ ਕਹੀਏ ਬਾਈ ਬਾਹਲੇ, ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਵੀ ਦਾਣਾ ਮਿਕਸ ਕਰਕੇ ਨਾ ਕਣਕ ਹਮੇਸ਼ਾ ਹੀ ਇਕੱਲੀ ਪਾਇਆ ਕਰੋ। ਜਦੋਂ ਕਬੂਤਰ ਭੁੱਖੇ ਆ ਨਾ ਬਾਈ, ਪਹਿਲਾਂ ਕਣਕ ਪਾਓ ਆਪਣੀ ਜਿੰਨੀ ਕੁ ਪਾਉਂਦੇ ਆ, ਉਸ ਤੋਂ ਬਾਅਦ ਬਾਕੀ ਦਾ ਦਾਣਾ ਪਾਓ ਜਿਹੜਾ ਵੀ ਪਾਉਣਾ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ, ਵੀਰ ਕਬੂਤਰ ਗੁੜਕਦੇ ਨਹੀਂ ਹੈਗੇ ਹਨਾ, ਤੁਸੀਂ ਕਿਹਾ ਸੀ ਕਿ ਮਣੱਕਾ ਦੇ ਲਓ ਜਾਂ ਕੁਝ ਵੀ ਮਿਰਚ ਦੇ ਕੇ, ਇਦਾਂ ਵੀ ਬਣੀ ਨਹੀਂ ਗੱਲ। ਬਾਈ ਇੱਕ ਵਾਰੀ ਨਾ ਮੇਰਾ WhatsApp number ਸਾਰਿਆਂ ਕੋਲ ਹੈਗਾ ਤਕਰੀਬਨ, ਠੀਕ ਆ, ਮੈਨੂੰ ਕਮੈਂਟ ਕਰ ਲਿਓ ਜਾਂ ਉੱਤੇ ਕਬੂਤਰ ਦੀ ਵੀਡੀਓ ਪਾ ਦਿਓ ਇੱਕ ਵਾਰੀ, ਕਿਹੜਾ ਨਹੀਂ ਗੁੜਕਦਾ ਹੈਗਾ ਕਬੂਤਰ ਹੀ ਆ ਨਾ, ਮੈਨੂੰ ਇਹ ਦੱਸ ਦਿਓ ਨਾ, ਕਬੂਤਰੀ ਦੇ ਐਕਸਪੈਰੀਮੈਂਟ ਕਰੀ ਜਾਇਓ, ਠੀਕ ਆ। ਇਹ ਚੀਜ਼ ਮੈਨੂੰ ਜ਼ਰੂਰੀ ਦੱਸ ਦਿਓ ਵੀ ਕਬੂਤਰ ਹੀ ਹੋਣਾ ਚਾਹੀਦਾ ਨਾ, ਕਬੂਤਰੀ ਤੇ ਮਤਲਬ ਐਕਸਪੈਰੀਮੈਂਟ ਤੁਸੀਂ ਕਰੀ ਜਾਇਓ, ਠੀਕ ਆ। ਇੱਕ ਬਾਈ ਦਾ ਹੋਰ ਆਇਆ ਕਬੂਤਰ ਜਿੰਦ ਜਾਨ ਬਾਈ, ਆਪਾਂ ਬਹੁਤ ਪਿਆਰ ਦਿੰਦਾ ਬਾਈ, ਪੁਰਾਣਾ ਜੁੜਿਆ ਹੋਇਆ ਹਨਾ। ਤੇ ਬਾਈ ਕਬੂਤਰੀ ਮਤਲਬ ਜਿਹੜੀ ਕੋਈ ਵੀ ਜਾਨਵਰ ਆ ਵੀ ਬਾਈ ਦਾਣਾ ਦਾ ਬਿੱਠਾ ਰਾਹੀਂ ਦਾਣੇ ਕੱਢੀ ਜਾਂਦੀ ਹਿਸਾਬ ਤੇ ਬਾਈ, ਉਹਦਾ ਪਚਣ ਸ਼ਕਤੀ ਖਰਾਬ ਹੋਊਗੀ, ਠੀਕ ਆ। ਲੀਵਰ ਪੰਜਾਹ ਦਿਓ ਉਹਨੂੰ, ਪਾਵਰ ਜੈਲ ਦਿਓ ਤੇ ਉਹਨੂੰ ਧੁੱਪ ਲਵਾਓ ਵੱਧ ਤੋਂ ਵੱਧ। ਪਾਣੀ ਪੂਣੀ ਸ਼ਾਮ ਨੂੰ ਚੈੱਕ ਕਰਿਆ ਕਰੋ, ਪਾਣੀ ਪੀਂਦੀ ਹੈ ਉਹ, ਠੀਕ ਆ। ਉਹਦੇ ਲੀਵਰ ਦੇ ਵਿੱਚ ਪ੍ਰੋਬਲਮ ਆ, ਲੀਵਰ ਟੋਨਿਕ ਕੋਈ ਵੀ ਲਾਓ ਉਹਨੂੰ ਹਲਕਾ ਫੁਲਕਾ ਜਿਹਾ। ਇੱਕ ਆਪਾਂ ਵੀ ਐਲੀਮੈਂਟ ਸ਼ਾਇਦ ਇੱਦਾਂ ਕੋਈ ਦੱਸੀ ਸੀ, ਉਹ ਵੀ ਲੀਵਰ ਟੋਨਿਕ ਤੁਸੀਂ ਉਹ ਦੇ ਸਕਦੇ ਆ, ਉਹਦੇ ਨਾਲ ਬਾਈ ਜਮਾਂ ਲੋਹਾ ਬਣ ਜਾਂਦਾ ਲੀਵਰ ਜਿਹੜਾ, ਠੀਕ ਆ। ਤੇ ਬਾਕੀ ਬਾਈ ਠੀਕ ਆ, ਇੰਨੇ ਕੀ ਮਤਲਬ ਕਮੈਂਟ ਸੀ ਮੈਂ ਤਕਰੀਬਨ ਬਾਈ ਸਾਰਿਆਂ ਦੇ ਦੇ ਦਿੱਤੇ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆ ਸੀ ਬਾਈ, ਆਹ ਮੌਸਮ ਦੇ ਵਿੱਚ ਦਾਣਾ ਕਿਹੜੇ ਟਾਈਮ ਨਾਲ ਪਾਉਣਾ ਚਾਹੀਦਾ ਹਨਾ। ਚਲੋ ਇਹ ਵੀ ਮੈਂ ਇੱਕ ਰਹਿ ਗਿਆ ਸੀ ਮੇਰੇ ਤੋਂ ਕਮੈਂਟ, ਇਹਦਾ ਵੀ ਜਵਾਬ ਦੇ ਦਿੰਦਾ ਬਾਈ। ਦੇਖੋ ਜਿਹੜੇ ਤਾਂ ਜੋੜੇ ਬੱਚੇ ਪਾਲਦੇ ਆ ਉਹਨਾਂ ਤਾਂ ਪਾਓ ਦੋ ਟਾਈਮ, ਦੋ ਦਾ ਵੀ ਤਿੰਨ ਟਾਈਮ ਪਾ ਸਕਦੇ ਪਾਓ, ਠੀਕ ਆ। ਦਾਣਾ ਮੁੱਕਣਾ ਨਹੀਂ ਚਾਹੀਦਾ ਮੂਹਰਿਓ, ਜਦੋਂ ਲੱਗਾ ਨਾ ਵੀ ਰੱਜ ਕੇ ਦਾਣਾ ਛੱਡਤਾ, ਬਹਿ ਗਏ ਆ ਕੇ ਖਾਨਿਆਂ ਖੂਨਿਆਂ 'ਚ ਬੱਚਿਆਂ ਨੂੰ ਦੇ ਕੇ, ਫੇਰ ਦਾਣਾ ਚੱਕ ਲਓ, ਫੇਰ ਦੁਪਹਿਰਾਂ ਨੂੰ ਪਾ ਦਿਓ, ਠੀਕ ਆ। ਦੁਪਹਿਰਾਂ ਨੂੰ ਵੀ ਇੱਦਾਂ ਖਾ ਖੂ ਕੇ ਹਟ ਕੇ ਛੱਡਤਾ ਦਾਣਾ, ਫੇਰ ਸ਼ਾਮ ਨੂੰ ਪਾਓ। ਤਿੰਨ ਟਾਈਮ ਘੱਟੋ ਘੱਟ ਬਾਈ ਦਾਣਾ ਪਾਓ ਇਹਨਾਂ ਨੂੰ ਕਬੂਤਰਾਂ ਨੂੰ। ਤੇ ਉੱਡਣ ਵਾਲਿਆਂ ਨੂੰ ਇੱਕ ਟਾਈਮ ਪਾਓ ਬਾਈ, ਰਜਮਾ ਦਾਣਾ ਪਾਓ, ਇੱਕ ਕੁ ਵਜੇ ਦੀ ਗੇਮ ਦੇ ਵਿੱਚ ਵਿੱਚ ਦਾਣਾ ਪਾਓ ਰਜਮਾ, ਜਿਹੜਾ ਵੀ ਦਾਣਾ ਤੁਸੀਂ ਪਾਉਂਦੇ। ਬਾਕੀ ਮੈਂ ਮਿਕਸ ਦਾਣਾ ਦੱਸਿਆ ਹੋਇਆ, ਉਹ ਤੁਸੀਂ ਪਾ ਸਕਦੇ ਕਬੂਤਰਾਂ ਨੂੰ। ਤੇ ਠੀਕ ਆ ਬਾਬਿਓ, ਆਹੀ ਵੀਡੀਓ ਸੀ, ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦੇ ਤੇ, ਠੀਕ ਆ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ, ਤੇ ਬਾਬਾ ਨਾਨਕ ਤੁਹਾਡੇ ਸਾਰੇ ਭਰਾਵਾਂ ਤੇ ਮੇਰਾ ਭਰਿਆ ਹੱਥ ਬਣਾਈ ਰੱਖੇ।